ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਤਿੰਨ ਨੌਜਵਾਨਾਂ ਵੱਲੋਂ ਪੈਦਲ ਕਵੜ ਯਾਤਰਾ ਕੱਢੀ ਗਈ, ਜਿਸ ਨੂੰ ਹਰਿਦੁਆਰ ਤੋਂ ਕਲਾਨੌਰ ਵੱਲ ਨੂੰ ਵਾਪਸ ਆਉਣ ਲੱਗਿਆ ਗਿਆਰਾਂ ਦਿਨ ਲੱਗ ਗਏ। ਗਿਆਰਾਂ ਦਿਨਾਂ ਬਾਅਦ ਕਲਾਨੌਰ ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ ਵਿਖੇ ਉਹ ਪਹੁੰਚੇ, ਜਿੱਥੇ ਉਹਨਾਂ ਕਿਹਾ ਹੈ ਕਿ ਉਹ ਇੱਕ ਆਸਥਾ ਲੈ ਕੇ ਚੱਲੇ ਸਨ ਤੇ ਉਹਨਾਂ ਨੂੰ ਜਰਾ ਜਿਹਾ ਵੀ ਥਕਾਨ ਨਹੀਂ ਹੋਈ ਹੈ।
ਹਰਿਦੁਆਰ ਤੋਂ ਚੱਲੇ ਸੀ ਦਸ ਤਰੀਕ ਨੂੰ ਰਾਤ ਨੂੰ ਕਾਵੜ ਲੈ ਕੇ।
ਇਹ ਕਲਾਨੌਰ ਤੋਂ ਕਦੋਂ ਚੱਲੇ ਸੀ, ਕਿਹੜੀ ਤਰੀਕ ਨੂੰ?
ਕਲਾਨੌਰ ਦਸ ਤਰੀਕ ਨੂੰ ਸਵੇਰੇ ਚੱਲੇ ਸੀ ਆਪਾਂ। ਹਾਂਜੀ।
ਕਿੰਨਾ ਜਿਹੜਾ ਸਮਾਂ ਲੱਗ ਗਿਆ ਸਾਰਾ?
ਇਹ ਸਾਨੂੰ ਲੱਗ ਗਿਆ ਜੇ ਗਿਆਰਾਂ ਦਿਨ ਪੂਰੇ ਲੱਗ ਗਏ ਜੇ।
ਕਿਵੇਂ ਦਾ ਰਿਹਾ ਰਾਹ ਦੇ ਵਿੱਚ, ਕਿਵੇਂ ਸੰਗਤਾਂ ਨੂੰ ਕਿਵੇਂ ਮਤਲਬ ਮਿਲਿਆ?
ਰਾਹ ਭਾਈ ਬਹੁਤ ਸਨਮਾਨ ਕਰਦੇ ਆ ਲੋਕ ਇਹਨਾਂ ਦਾ, ਕਦੀ ਦਿੱਕਤ ਨਹੀਂ ਕਿਸੇ ਚੀਜ਼ ਦੀ, ਖਾਣ ਪੀਣ ਦੀ, ਕੋਈ ਪਾਣੀ ਦੀ, ਕੋਈ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਅਗਲੇ ਨੇ।
ਜਿਵੇਂ ਉੱਥੇ ਮਾਹੌਲ ਜਿਹੜਾ ਚੱਲ ਰਿਹਾ, ਤੁਸੀਂ ਖੁਦ ਦੇਖ ਕੇ ਆਏ, ਕਿਵੇਂ ਦਾ ਉੱਥੇ ਮਾਹੌਲ ਲੱਗਦਾ ਜਿਹੜੀ ਮਤਲਬ ਚੱਲਦੀ?
ਨਹੀਂ ਭਾਈ, ਜਿਸ ਟਾਈਮ ਤੇ ਆਈ ਗਏ ਉਸ ਟਾਈਮ ਤੇ ਮਾਹੌਲ ਠੀਕ ਸੀ, ਉਸ ਤੋਂ ਬਾਅਦ ਦਾ ਮਾਹੌਲ ਵਿਗੜਿਆ ਉਹ ਆਪਾਂ ਕਹਿ ਨਹੀਂ ਸਕਦੇ। ਜਦੋਂ ਆਪਾਂ ਉਸ ਟਾਈਮ ਸਭ ਕੁਝ ਠੀਕ ਹੈਗਾ ਸੀ।
ਉਹ ਠੀਕ ਹੈ।
ਹਾਂਜੀ ਹਾਂਜੀ।
ਤੇ ਮਤਲਬ ਜਿਹੜੇ ਹੋਰ ਜਿਹੜੇ ਨੌਜਵਾਨ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਤੇ ਇਹ ਗੱਲ ਕਵਾਂਗੇ ਕਿ ਚਲੋ ਪਹਿਲੀ ਵਾਰੀ ਇਸ ਵਾਰ ਕਾਵੜ ਯਾਤਰਾ ਪਹਿਲੀ ਵਾਰੀ ਕਲਾਨੌਰ ਚ ਆਈ ਆ, ਅਗਲੀ ਵਾਰ ਵੱਧ ਤੋਂ ਵੱਧ ਕਿੰਨਾ ਦਾ ਜਾਣ ਸਾਡੇ ਨਾਲ ਸੇਵਕ ਜਿੰਨੇ ਵੀ ਹੋਏ, ਅਗਲੀ ਵੱਧ ਤੋਂ ਵੱਧ ਕਾਵੜ ਲਿਆਈਏ।
ਤੇ ਕਿੰਨੇ ਨੌਜਵਾਨ ਜਿਹੜੇ ਜਥੇ ਦੇ ਵਿੱਚ ਨਾਲ ਗਏ?
ਅਸੀਂ ਤਿੰਨ ਜਣੇ ਜੇ। ਹਾਂਜੀ।
ਤੇ ਕਿੱਥੇ ਕਿੱਥੇ ਜਿਹੜਾ ਸ਼ੇਰ ਤੁਹਾਡਾ?
ਅਸੀਂ ਭਾਈ ਭਗਵਾਨਪੁਰ, ਸਹਾਰਨਪੁਰ, ਜਮਨਾ ਨਗਰ ਤੇ ਅੰਬਾਲਾ, ਲੁਧਿਆਣਾ, ਜਲੰਧਰ, ਬਟਾਲਾ, ਬਿਆਸ ਤੇ ਕਲਾਨੌਰ।
ਜਿਹੜੇ ਨਵੇਂ ਕੁਝ ਨੌਜਵਾਨ ਨੇ, ਉਹ ਜੇ ਮਤਲਬ ਇਹ ਇਹਨਾਂ ਕਰ ਸਕਣ ਤਾਂ ਕੀ ਮੈਸੇਜ ਕੀ ਉਹਨਾਂ ਨੂੰ ਦੇਣਾ ਚਾਹੁੰਦੇ?
ਪਤਾ ਆਈ ਤੇ ਕਹਿ ਰਹੇ ਮਹਾਰਾਜ, ਜਿੱਦਾਂ ਸਾਡੇ ਸ਼ਿਵਜੀ ਮਹਾਰਾਜ ਜੀ ਇੱਥੇ ਬਿਰਾਜਮਾਨ ਨੇ, ਚਲੋ ਹਰ ਕਾਵੜ ਮਹੀਨਾ ਇਹ ਸਾਵਣ ਮਹੀਨੇ ਇੱਕ ਮਹੀਨਾ ਕਾਵੜ ਯਾਤਰਾ ਚੱਲਦੀ ਹੈ ਹਰ ਸਾਲ, ਚਲੋ ਕਰਨੀ ਚਾਹੀਦੀ ਹੈ ਕਾਵੜ ਯਾਤਰਾ।
ਪਹਿਲੀ ਵਾਰੀ ਗਏ ਨੇ ਕਿ ਜਾਂ ਹੋਰ ਵੀ?
ਅਸੀਂ ਪਹਿਲੀ ਵਾਰੀ ਗਏ। ਹਾਂਜੀ।
ਕਿਵੇਂ ਮਨ ਦੇ ਵਿੱਚ ਵਿਚਾਰ ਆਇਆ?
ਵੈਸੇ ਹੀ ਸੋਚਿਆ ਕਿ ਚਲੋ ਮਹਾਰਾਜ ਵੱਲੋਂ ਕਿੰਨਾ ਦਾ ਕਹਿਤਾ ਕੋਈ ਕਾਵੜ ਨਹੀਂ ਲੈ ਕੇ ਆਇਆ ਇੱਥੇ, ਚਲੋ ਇਸ ਵਾਰ ਕਾਵੜ ਲੈ ਕੇ ਉਹਨੇ ਪਹਿਲੀ ਵਾਰ ਪਹਿਲੀ ਵਾਰ ਜਾਵਾਂਗੇ, ਅਗਲੀ ਵਾਰੀ ਹੋਰ ਜਾਣਗੇ ਨੌਜਵਾਨ ਸਾਡੇ ਨਾਲ।
ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਕਈ ਪਿੰਡਾਂ ਤੋਂ ਕਿਸਾਨਾਂ ਦੇ ਫੋਨ ਆ ਰਹੇ ਹਨ ਕਿ ਝੋਨੇ ਦੀ ਫਸਲ ਵਿੱਚ ਕਈ ਬੂਟੇ ਗਿੱਠੇ ਰਹਿ ਰਹੇ ਹਨ। ਉਹਨਾਂ ਦੱਸਿਆ ਕਿ ਬੂਟਾਂ ਦਾ ਮਧਰਾ ਰਹਿ ਜਾਣਾ ਝੋਨੇ ਦਾ ਇੱਕ ਨਵਾਂ ਵਿਸ਼ਾਣੂ ਰੋਗ ਹੈ ਤੇ ਜੋ ਕਿ ਝੋਨੇ ਦੀ ਚਿੱਟੀ ਪਿੱਠ ਵਾਲੇ ਟਿੱਡੇ ਰਾਹੀਂ ਪ੍ਰਭਾਵਿਤ ਬੂਟੇ ਤੋਂ ਸਿਹਤਮੰਦ ਬੂਟੇ ਤੱਕ ਫੈਲਦਾ ਹੈ। ਉਹਨਾਂ ਦੱਸਿਆ ਕਿ ਇਹ ਵਿਸ਼ਾਣੂ ਝੋਨੇ ਦੀਆਂ ਮੌਜੂਦਾ ਸਾਰੀਆਂ ਕਿਸਮਾਂ ਉੱਤੇ ਹਮਲਾ ਕਰ ਸਕਦਾ ਹੈ। ਇਸ ਰੋਗ ਨਾਲ ਪ੍ਰਭਾਵਿਤ ਬੂਟੇ ਮਧਰੇ ਤੇ ਉਹਨਾਂ ਦੇ ਪੱਤੇ ਨੋਕਦਾਰ ਅਤੇ ਜੜ੍ਹਾਂ ਘੱਟ ਡੂੰਘੀਆਂ ਰਹਿ ਜਾਂਦੀਆਂ ਹਨ।
ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਬੌਣੇ ਬੂਟਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਸਾਥੀਓ, ਤੁਹਾਨੂੰ ਯਾਦ ਹੋਵੇਗਾ ਦੋ ਹਜ਼ਾਰ ਬਾਈ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ, ਝੋਨੇ ਦੀ ਫਸਲ ਦੇ ਬੂਟੇ ਬੌਣੇ ਰਹਿ ਗਏ, ਗਿੱਠੇ ਰਹਿ ਗਏ, ਮਧਰੇ ਰਹਿ ਗਏ ਤੇ ਉਹਦੇ ਨਾਲ ਕਈ ਕਿਸਾਨਾਂ ਨੇ ਕਈ ਕਿਸਾਨਾਂ ਵੱਲੋਂ ਫਸਲ ਨੂੰ ਵਾਹਿਆ ਵੀ ਗਿਆ ਸੀ ਤੇ ਕਾਫੀ ਨੁਕਸਾਨ ਹੋਇਆ ਸੀ। ਉਹਦੇ ਵਿੱਚ ਵੀ ਮੁੱਖ ਤੌਰ ਦੇ ਉੱਤੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ, ਪੀ ਆਰ ਇੱਕ ਸੌ ਅਠਾਈ, ਇਸ ਦੇ ਨਾਲ ਕੁਛ ਉਦੋਂ ਜਦੋਂ ਕੁਝ ਹਾਈਬ੍ਰਿਡ ਜਿਹਨਾਂ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ, ਜਿਨ੍ਹਾਂ ਨੇ ਅਗੇਤੀ ਬੀਜੀ ਲਵਾਈ ਕੀਤੀ ਸੀ ਉਹਨਾਂ ਦੀ ਜ਼ਿਆਦਾ ਪ੍ਰੋਬਲਮ ਸੀ। ਸੋ ਇਹ ਜਿਹੜੀ ਆ ਇਹ ਜਿਹੜੀ ਜਿਹੜਾ ਵਿਸ਼ਾ ਇੱਕ ਰੋਗ ਜਿਹੜਾ ਵਿਸ਼ਾਣੂ ਰੋਗ ਆ, ਜਿਵੇਂ ਦੋ ਹਜ਼ਾਰ ਉੱਨੀ ਦੇ ਵੀਹ ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ, ਉਹ ਵੀ ਵਿਸ਼ਾਣੂ ਰੋਗ ਹੀ। ਸੋ ਉਹ ਜਦੋਂ ਕਿਸੇ ਨੂੰ ਹੀ ਹੋ ਜਾਂਦਾ ਸੀ ਤਾਂ ਉਹ ਆਪਾਂ ਇਹੀ ਕਹਿੰਦੇ ਸੀ ਵੀ ਇਹਨੂੰ ਆਈਸੋਲੇਟਡ ਭੇਜ ਦਿਓ, ਇਹਨੂੰ ਬੰਦ ਕਮਰੇ 'ਚ ਬੰਦ ਕਰ ਦਿਓ ਤਾਂ ਜੋ ਦੂਸਰੇ ਲਾਗ ਨਾ ਲੱਗ ਸਕੇ। ਸੋ ਇਹ ਵੀ ਇੱਕ ਰੋਗ ਜਿਹੜਾ ਵਾ ਵਿਸ਼ਾਣੂ ਰੋਗ ਆ, ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਲਿਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਵਾ। ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜਾ ਪ੍ਰਭਾਵਿਤ ਬੂਟਾ ਵਾ ਉੱਥੋਂ ਉਹਦਾ ਰਸ ਚੂਸ ਕੇ ਤੇ ਦੂਸਰੇ 'ਤੇ ਜਾਂਦਾ ਵਾ। ਉਹ ਵਾਇਰਸ ਜਿਹੜਾ ਵਿਸ਼ਾਣੂ ਆ ਉਹ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ 'ਚ ਜਾਊਗਾ। ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਸਵੇਰੇ, ਦੁਪਹਿਰੀ, ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਹਾਂ ਤੇ ਉਹਦਾ ਨਿਰੀਖਣ ਜ਼ਰੂਰ ਕਰੀਏ, ਸਰਵੇ ਜ਼ਰੂਰ ਕਰੀਏ, ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿਤੇ ਗਿੱਠੇ ਬੂਟੇ ਰਹਿ ਤਾਂ ਨਹੀਂ ਗਏ। ਜੇ ਗਿੱਠੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ, ਉਹਦੇ ਪੁੱਟ ਕੇ ਦੇਖੋ, ਉਹ ਛੇਤੀ ਪੁੱਟੇ ਜਾਣਗੇ, ਉਹਦੀ ਜੜ੍ਹ ਜਿਹੜੀ ਆ ਉਹ ਕਮਜ਼ੋਰ ਹੋ ਜਾਏਗੀ, ਭੂਰੇ ਰੰਗ ਦੀ ਹੋਏਗੀ, ਛੋਟੀ ਰਹਿ ਜਾਏਗੀ। ਅਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਵਾ ਚੰਗਾ ਬੂਟਾ ਪੁੱਟ ਕੇ ਦੇਖੀਏ ਤਾਂ ਉਹਦੀ ਜੜ੍ਹਾਂ ਜਿਹੜੀਆਂ ਨੇ ਬਹੁਤ ਵਧੀਆ ਚਿੱਟੇ ਰੰਗ ਦੀਆਂ, ਹੈਲਦੀ ਹੋਣਗੀਆਂ ਤਾਂ ਸਿਹਤਮੰਦ ਹੋਣਗੀਆਂ। ਬਾਅਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਭੂਰੇ ਵੀ ਹੋ ਜਾਂਦੇ ਆ, ਉਹ ਮਤਲਬ ਕਿ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ, ਉਹਦੀਆਂ ਜਿਹੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ। ਸੋ ਉਸ ਸਟੇਜ 'ਤੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਹੀ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਿਰੀਖਣ ਕਰੀਏ। ਜੇ ਤੁਹਾਨੂੰ ਇਹੋ ਜਿਹਾ ਕੋਈ ਕਿਤੇ ਨਿਸ਼ਾਨੀ ਦਿਖਦੀਆਂ ਨੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਈਏ, ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਿਆਈਏ, ਜਿਹੜੇ ਰੀਜਨਲ ਖੋਜ ਕੇਂਦਰ ਉਹਨਾਂ ਦੇ ਧਿਆਨ ਵਿੱਚ ਲਿਆਈਏ, ਤਾਂ ਜੋ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕੀਏ।
ਆਧੁਨਿਕਤਾ ਦੀ ਆੜ ਵਿੱਚ ਲਗਾਤਾਰ ਹੋ ਰਹੀ ਦਰਖਤਾਂ ਦੀ ਕਟਾਈ ਕਾਰਨ ਗਲੋਬਲ ਵਾਰਮਿੰਗ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਦੇਖਦੇ ਹਾਂ ਕਿ ਵੱਖ-ਵੱਖ ਸਮਾਜਿਕ ਜਥੇਬੰਦੀਆਂ ਅਤੇ ਸਰਕਾਰਾਂ ਵੱਧ ਤੋਂ ਵੱਧ ਪੌਦੇ ਲਗਾਉਣ ਦੇ ਉਪਰਾਲੇ ਕਰ ਰਹੇ ਹਨ ਤਾਂ ਜੋ ਵਾਤਾਵਰਣ ਸੰਤੁਲਨ ਬਣਿਆ ਰਹੇ। ਇਸੇ ਕੜੀ ਦੇ ਤਹਿਤ ਸ਼ਹਿਰ ਦੀ ਪ੍ਰਮੁੱਖ ਸਮਾਜਿਕ ਜਥੇਬੰਦੀ ਰੋਟਰੀ ਕਲੱਬ ਨੇ ਸਾਢੇ ਚਾਰ ਸੌ ਦੇ ਕਰੀਬ ਹਾਈਬ੍ਰਿਡ ਫਲਦਾਰ ਪੌਦੇ ਨਰਸਰੀ ਤੋਂ ਖਰੀਦ ਕੇ ਸ਼ਹਿਰ ਨਿਵਾਸੀਆਂ ਨੂੰ ਵੰਡੇ ਹਨ।
ਮੈਂ ਰੋਟੇਰੀਅਨ ਐਡਵੋਕੇਟ ਮਨੀਸ਼ ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ, ਬਹੁਤ ਵਧੀਆ ਵਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਫਰੂਟ ਐਂਡ ਜੂਸ ਗੈਲਰੀ ਹੈ, ਚੰਗੇ ਪ੍ਰੋਡਕਟ ਨਹੀਂ ਦੇ ਰਹੀ ਹੈਗੀ ਸਮਾਜ ਨੂੰ, ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ। ਇਹਦੇ ਵਿੱਚ ਜਿੰਨੇ ਵੀ ਸਾਰੇ ਸੱਜਣ ਆਏ, ਉਹਨਾਂ ਦਾ ਬਹੁਤ ਧੰਨਵਾਦੀ ਹੈ ਫਰੂਟ ਐਂਡ ਜੂਸ ਗੈਲਰੀ, ਅਤੇ ਮੈਂ ਰੋਟੇਰੀਅਨ ਮਨੀਸ਼ ਕੁਮਾਰ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ ਕਰਨਾ ਵਾ।
ਮੈਂ doctor J B S Riar, president, rotary club Gurdaspur, ਇਸ ਮਨੀਸ਼ ਜੀ ਦੇ ਇਸ ਵੈਂਚਰ ਤੋਂ, ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ। ਇਹ ਇਨਵਾਇਰਮੈਂਟਲ ਡਰਾਈਵ ਹੈ, ਟਰੀ ਪਲਾਂਟੇਸ਼ਨ। ਹਰ ਇੱਕ ਅਸੀਂ ਜਿਸ ਤਰ੍ਹਾਂ ਆਪ ਅਸੀਂ ਪੌਦੇ ਲਗਾਉਣ ਜਾਂਦੇ ਹਾਂ, ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ 'ਚ। ਇਹ ਅੱਛਾ ਉਪਰਾਲਾ ਕੀਤਾ ਕਿ ਡਿਸਟ੍ਰੀਬਿਊਸ਼ਨ ਦਾ, ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ, ਉਹ ਪੌਦੇ ਦੀ ਪਾਲਣਾ ਕ- ਪਾਲਣ ਕਰੇਗਾ। ਸੈਕੰਡਲੀ, ਜਿਹੜਾ ਉਹਨਾਂ ਨੇ ਵੈਂਚਰ ਖੋਲ੍ਹਿਆ ਹੋਇਆ ਫਰੂਟ ਐਂਡ ਜੂਸ, ਉਹਦੇ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ, ਬਹੁਤ ਅੱਛਾ ਉਪਰਾਲਾ ਹੈ ਜੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ। Thank you.
ਧੋਖਾ ਬੈਂਕ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੋਇਆ ਸੀ, ਜਿਸ ਵਿੱਚ ਤਲਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਸੰਤ ਨਗਰ, ਜੋ ਕਿ ਬੈਂਕ ਆਫ ਬੜੌਦਾ ਵਿੱਚ ਕੈਸ਼ੀਅਰ ਸੀ, ਉਸਨੇ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਪਈ ਰਕਮ ਕਢਵਾ ਲਈ ਤੇ ਖਾਤਾ ਧਾਰਕ ਜੋ ਆਪਣਾ ਪੈਸਾ ਬੈਂਕ ਵਿੱਚ ਜਮ੍ਹਾਂ ਕਰਵਾਉਣ ਲਈ ਆਉਂਦੇ ਸਨ, ਉਹਨਾਂ ਨੂੰ ਪੈਸੇ ਜਮ੍ਹਾਂ ਹੋਣ ਦੀ ਰਸੀਦ ਕੱਟ ਕੇ ਦੇ ਦਿੰਦਾ ਸੀ, ਪਰ ਇਹ ਪੈਸਾ ਖਾਤਿਆਂ ਵਿੱਚ ਨਹੀਂ ਚੜਾਉਂਦਾ ਸੀ। ਇਹ ਸਿਲਸਿਲਾ ਕਾਫੀ ਸਮਾਂ ਚੱਲਦਾ ਰਿਹਾ। ਕਈ ਮਹੀਨਿਆਂ ਬਾਅਦ ਖਾਤਾ ਧਾਰਕਾਂ ਨੂੰ ਪਤਾ ਚੱਲਿਆ ਕਿ ਪਿਛਲੇ ਸਾਲ ਬੈਂਕ ਆਫ ਬੜੌਦਾ ਕਾਦੀਆਂ ਵਿੱਚ ਇਸ ਦੇ ਖਾਤਾ ਧਾਰਕ ਨਾਲ ਵੱਡਾ ਉਹਨਾਂ ਦੇ ਖਾਤੇ ਵਿੱਚ ਪੈਸੇ ਹੀ ਜਮ੍ਹਾਂ ਨਹੀਂ ਹੋਏ ਹਨ। ਦੂਜੇ ਪਾਸੇ ਬੈਂਕ ਅਧਿਕਾਰੀਆਂ ਵੱਲੋਂ ਖਾਤਾ ਧਾਰਕਾਂ ਨਾਲ ਟਾਲ ਮਟੋਲ ਦਾ ਰਵੱਈਆ ਲਗਾਤਾਰ ਜਾਰੀ ਰਿਹਾ ਤੇ ਕਿਸੇ ਵੀ ਖਾਤਾ ਧਾਰਕ ਦਾ ਪੈਸਾ ਵਾਪਸ ਨਹੀਂ ਕੀਤਾ ਗਿਆ।
ਮਾਮਲਾ ਇਹ ਆ ਭਾਜੀ ਵੀ ਇੱਕ ਸਾਲ ਤੋਂ ਇਹ ਦੇਖਣ ਚ ਆ ਰਿਹਾ, ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਏ ਗਰੀਬ ਲੋਕਾਂ ਦੇ ਜਿਹੜੇ ਸੀ ਇਹ ਫਰਾਡ ਹੋਇਆ ਬੈਂਕ ਆਫ ਬੜੌਦਾ ਦੇ ਵਿੱਚ। ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜਿਹੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਐਸਐਚਓ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀਗੀਆਂ। ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ, ਭਾਈ ਇਹੀ ਗਲਤੀ ਕੀ ਕੀਤੀ ਆ? ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰਾਡ ਹੋਇਆ ਵਾ। ਇਹ ਬਜ਼ੁਰਗਾਂ ਦਾ ਸਰਦਾਰ ਗੁਰਮੀਤ ਸਿੰਘ ਦਾ ਤੀਹ ਲੱਖ ਰੁਪਈਆ ਵਾ, ਜਿਹੜਾ ਤਿੰਨ ਜਾਂ ਚਾਰ ਦਿਨਾਂ 'ਚ ਕੋਈ ਵਾਊਚਰ ਨਹੀਂ, ਕੋਈ ਚੈੱਕ ਨਹੀਂ, ਟ੍ਰਾਂਸਫਰ ਕਰ ਦਿੱਤਾ ਗਿਆ। ਤੇ ਜਿੰਦਰ ਸਿੰਘ ਜਿਹੜਾ ਵਾ ਉਹਦੇ ਵਾਈਫ ਦੇ ਤੇ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਨੇਜਰ ਦੀ ਮੋਹਰ ਲੱਗੀ ਆ। ਅੱਜ ਅਸੀਂ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ, ਉਹਨਾਂ ਨੇ ਉਹ ਸਾਰਾ ਜਿਹੜਾ ਸੀ ਅੱਜ ਦੀ ਐਵੀਡੈਂਸ ਪੜ੍ਹੀ ਆ, ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਦਾ ਪਰਚਾ ਦਰਜ ਹੋਊਗਾ। ਅੱਜ ਅਸੀਂ ਬੜੇ ਧੰਨਵਾਦੀ ਆ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਜਿਹੜਾ ਹੁਣ ਵਾਲੇ ਐਸਐਚਓ ਆਏ ਨੇ ਗੁਰਮੀਤ ਸਿੰਘ, ਇਹਨਾਂ ਇਹ ਗੱਲ ਕਹੀ ਏ ਕਿ ਇਹਨਾਂ ਦੇ ਪੈਸੇ ਮਿਲਣਗੇ। ਇੱਕ ਸਾਲ ਹੋ ਗਿਆ ਇਹਨਾਂ ਦੀ ਕਿਤੇ ਸੁਣਵਾਈ ਨਹੀਂ ਕਿਸੇ। ਜੇ ਕੋਈ ਜੈਡ ਜ਼ੋਨਲ ਹੈੱਡ ਮੈਨੇਜਰ ਵੀ ਆਇਆ, ਉਹ ਕਹਿੰਦਾ ਹਫ਼ਤੇ ਬਾਅਦ ਮੈਂ ਪੈਸੇ ਦੇ ਦੂੰਗਾ, ਪਰ ਉਹ ਦੋ ਮਹੀਨੇ ਦੇ ਬਾਅਦ ਇੱਥੇ ਬੌੜਿਆ ਨਹੀਂ। ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਝੀ। ਇਹ ਗਰੀਬ ਲੋਕ ਨੇ, ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਕੋਈ ਦਿਹਾੜੀ ਕਰਦਾ, ਕੋਈ ਕੁਝ ਕਰਦਾ, ਔਰ ਇਦਾਂ ਦੀਆਂ ਠੱਗੀਆਂ ਵੱਜਣ ਤੇ ਇਹ ਬਹੁਤ ਮਾੜੀ ਗੱਲ ਆ। ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ, ਗੁਰਮੀਤ ਸਿੰਘ ਹਸਪੀਟਲ ਚੋਂ ਆਏ ਨੇ, ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ, ਤੀਹ ਲੱਖ ਦਾ ਤੀਹ ਲੱਖ ਹੀ ਇਹਨਾਂ ਦੇ ਜਿਹੜਾ ਉਹ ਵਿਡਰਾਲ ਕਰ ਲਿਆ ਗਿਆ ਔਰ ਲਿਖਿਆ। ਅਸੀਂ ਹੁਣ ਹੋਰ ਇਨਕੁਆਰੀ ਦੀ ਵੇਟ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਆ ਕਿ ਬੈਂਕ ਇਹਨਾਂ ਨੂੰ ਕਿਸ਼ਤਾਂ 'ਚ ਦੇਵੇ। ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਸ ਟਾਈਮ ਦੇ ਉੱਤੇ, ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ। ਕੱਲੇ ਤਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਅਸੀਂ ਕਰਦੇ ਵੀ ਉਹਦੇ ਤੇ ਹੋ ਜੇ, ਔਰ ਜਿਨ੍ਹਾਂ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਨੇ ਉਹਨਾਂ ਤੇ ਵੀ ਪਰਚਾ ਹੋਏ, ਇਹ ਇਨਸਾਫ ਦਵਾਇਆ।
ਕਸਬਾ ਕਲਾਨੌਰ ਦੇ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਦੇ ਅਹੁਦੇ ਤੇ ਸਰਦਾਰ ਸੁਰਜੀਤ ਸਿੰਘ ਬਰਾੜ ਨੇ ਬਤੌਰ ਬੀਡੀਪੀਓ ਜੁਆਇਨ ਕਰ ਲਿਆ। ਬੀਡੀਪੀਓ ਸੁਰਜੀਤ ਸਿੰਘ ਬਰਾੜ ਪਹਿਲਾਂ ਮੋਹਾਲੀ ਵਿਖੇ ਬੀਡੀਓ ਤੈਨਾਤ ਸਨ ਤੇ ਬੀਡੀਪੀਓ ਬਰਾੜ ਪਹਿਲਾਂ ਵੀ ਪੰਦਰਾਂ ਸਾਲ ਦੇ ਕਰੀਬ ਕਲਾਨੌਰ ਬੀਡੀਪੀਓ ਦਫ਼ਤਰ ਵਿੱਚ ਬਤੌਰ ਬੀਡੀਓ ਸੇਵਾਵਾਂ ਨਿਭਾ ਚੁੱਕੇ ਹਨ।
ਮੈਂ ਸੁਰਜੀਤ ਸਿੰਘ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਕਲਾਨੌਰ, ਮਾਨਯੋਗ ਵਿੱਤੀ ਕਮਿਸ਼ਨਰ ਮੋਹਾਲੀ ਜੀ ਦੇ ਹੁਕਮਾਂ ਅਨੁਸਾਰ ਅੱਜ ਮੈਂ ਆਪਣੀ ਪੋਸਟ ਦਾ ਅਹੁਦਾ ਅਹੁਦੇ 'ਤੇ ਬਿਰਾਜਮਾਨ ਹੋਏ ਹਾਂ ਅਤੇ ਮੈਂ ਪਹਿਲਾਂ ਵੀ ਲਗਭਗ ਐਜ ਏ ਵੀਡੀਓ ਲਗਭਗ ਪੰਦਰਾਂ ਸਾਲ ਸਰਵਿਸ ਇੱਥੇ ਕੀਤੀ ਸੀ। ਮੈਨੂੰ ਹਲਕੇ ਦੀਆਂ ਸਾਰੀਆਂ ਸਮੱਸਿਆ ਪਿੰਡ ਨੂੰ ਜਾਣੂ ਆ ਅਤੇ ਮੈਂ ਪਹਿਲਾਂ ਵੀ ਡਿਊਟੀ ਤਨਦੇਹੀ ਨਾਲ ਨਿਭਾਈ ਸੀ ਅਤੇ ਹੁਣ ਵੀ ਮੈਂ ਆਪਣੀ ਡਿਊਟੀ ਜਿਹੜੀ ਆ ਤਨਦੇਹੀ ਨਾਲ ਨਿਭਾਵਾਂਗਾ ਅਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਨਿਰਾਸ਼ਾ ਨਹੀਂ ਹੋਊਗੀ, ਭੇਦਭਾਵ ਕੰਮ ਕੀਤੇ ਜਾਣਗੇ ਅਤੇ ਜੋ ਵੀ ਸਰਕਾਰ ਵੱਲੋਂ ਸਕੀਮਾਂ ਆਉਣਗੀਆਂ, ਉਹ ਪਿੰਡ ਦੇ ਸਰਪੰਚਾਂ ਨਾਲ ਤਾਲਮੇਲ ਕਰਕੇ ਲੋਕਾਂ ਤੱਕ ਹਰ ਹੀਲੇ ਵਸੀਲੇ ਪਹੁੰਚਦੀਆਂ ਕੀਤੀਆਂ ਜਾਣਗੀਆਂ ਅਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ, ਇਹ ਮੇਰੀ ਬੇਨਤੀ ਹੈ। ਮੈਂ ਪਿੰਡ ਦੇ ਸਰਪੰਚ ਅਤੇ ਮੋਹਤਬਰਾਂ ਨੂੰ ਬੇਨਤੀ ਕਰਦਾ ਵਾਂ ਵੀ ਕੋਈ ਵੀ ਪਿੰਡ ਦਾ ਕੰਮ ਹੈ ਜਿਹੜਾ ਹੋਣ ਵਾਲਾ ਵਾ, ਉਹ ਤੁਸੀਂ ਬੇਝਿਜਕ ਕੇ ਮੇਰੇ ਕੋਲ ਆਓ, ਮੈਂ ਹਰ ਹੀਲੇ ਵਸੀਲੇ ਉਹਨੂੰ ਆਪਾਂ ਕੰਮ ਨੂੰ ਕਰਾਂਗੇ। ਕਿਸੇ ਵੀ ਕਿਸਮ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਅਤੇ ਉਹ ਮੇਰੇ ਕੋਲ ਦਫ਼ਤਰ ਆਣ ਕੇ ਆਪਣਾ ਕੰਮ ਕਰਵਾਉਣ। ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਅਸੀਂ ਪਿੰਡ ਦੇ ਮੋਹਤਬਰ ਸਰਪੰਚਾਂ ਨਾਲ ਮਿਲ ਕੇ ਉਹਨਾਂ ਨੂੰ ਹਰ ਹੀਲੇ ਵਸੀਲੇ ਪਿੰਡ ਪੰਚਾਇਤਾਂ ਤੱਕ, ਹਰ ਵਿਅਕਤੀ ਤੱਕ ਪਹੁੰਚਦੀਆਂ ਕਰਾਂਗੇ।
ਫਤਿਹਗੜ੍ਹ ਚੂੜੀਆਂ ਨਜ਼ਦੀਕ ਅਲੀਵਾਲ ਜਾਂਗਲਾ ਪੁਲ ਦੇ ਨੇੜੇ ਨਹਿਰ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਉਸਨੇ ਨਹਿਰ ਵਿੱਚ ਛਾਲ ਮਾਰੀ ਤਾਂ ਪਾਣੀ ਜ਼ਿਆਦਾ ਹੋਣ ਅਤੇ ਵਹਾਅ ਤੇ ਹੋਣ ਤੇਜ਼ ਕਾਰਨ ਬਾਹਰ ਨਹੀਂ ਆ ਸਕਿਆ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਮੇਰਾ ਜੀਜਾ ਹੈ ਜੀ ਹਾਜ਼ਮ ਸੀ। ਇਹ ਚਾਰ ਜਣੇ ਨਹਾਉਣ ਆਏ ਸੀ, ਬੱਦੋਵਾਲ ਦੇ ਸੀ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋੜਵਾਲ ਦਾ ਸੀ।
ਅੱਛਾ।
ਤੇ ਇਹ ਨਹਾਉਣ ਆਏ ਸੀ, ਉਸ ਉਹਨੇ ਮਤਲਬ ਸ- ਅਹ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ। ਫਿਰ ਉਹਨਾਂ ਨੇ ਮੈਨ- ਮਤਲਬ ਜਿਹੜੇ ਤਿੰਨ ਬੰਦੇ ਸੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਅਹ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ, ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋ ਗਏ ਸੀ, ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ, ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਲਾ ਜਿਹੜੀ ਬੋਡੀ ਉਹਦੀ ਲੱਭ ਸਕੇ।
ਨਹਿਰੀ ਵਿਭਾਗ ਕੋ ਗਏ ਤੁਸੀਂ? ਹਾਂ। ਹੂੰ।
ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ। ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ।
ਮੇਰਾ ਭਤੀਜਾ ਜੀ ਹੈ। ਮਤਲਬ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਤੇ ਵੀ ਨਹਾਉਣ ਆਏ ਆ ਤਿੰਨ ਜਾਣੇ ਸੀ, ਮੰਨ ਲਓ ਤਿੰਨ ਜਾਣੇ ਹੋਰ ਸੀ, ਚੌਥਾ ਉਹ ਆਪ ਸੀ, ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵਿੱਚ ਹੀ ਮੰਨ ਲਓ ਕਹਿੰਦੇ ਵੀ ਉਹਨੇ ਉਹ- ਉਹਨੇ ਛਾਲ ਮਾਰਤੀ ਆ, ਨਹਾਉਣ ਗਿਆ ਆ, ਤੇ ਬਾਅਦ ਚ ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ, ਬੰਦਾ ਡੁੱਬ ਗਿਆ, ਨਹੀਂ ਲੱਭਾ।
ਹੂੰ।
ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਉਹ ਕੱਲ੍ਹ ਦੇ ਡਏ ਆ ਲੱਭਣ।
ਹੂੰ।
ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ, ਵੇਖੋ ਘੰਟੇ ਕੁ ਤੀਕਰ ਆ ਜਾਂਦੇ ਆ। ਉਹ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ।
ਹੂੰ।
ਕਿਤੇ ਨਹਾਉਣ ਵਾਸਤੇ ਨੇ ਛਾਲ ਮਾਰਤੀ ਤੇ ਉਹਦੇ ਤਿੰਨ ਚਾਰ ਦੋਸਤ ਹੋਰ ਹੀ ਨਾਲ, ਉਹਨਾਂ ਬਾਅਦ ਚ ਰੌਲਾ ਪਾਇਆ ਤੇ ਉਹ ਕਿਤੇ ਬਾਹਰ ਨਹੀਂ ਆਇਆ ਤੇ ਉਹ ਕਹਿੰਦੇ ਨਹਿਰ ਦੇ ਵਿੱਚ ਹੀ ਡੁੱਬ ਗਿਆ। ਤੇ ਉਹ ਕੱਲ੍ਹ ਦਾ ਅਸੀਂ ਲੱਭਣ ਡਏ ਹਾਂ, ਪਰ ਅਜੇ ਤੱਕ ਲੱਭਾ ਨਹੀਂ। ਸਾਨੂੰ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੋਡੀ ਜਿਹੜੀ ਮਿਲ ਮਿਲ ਸਕੇ। ਇਸ ਨਹੀਂ ਸਾਡੇ ਨਾਲ ਆ, ਸਾਡੀ ਮਦਦ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜੇ ਆ ਉਹ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਿਹੜਾ ਹੋ ਸਕੇ, ਸਾਨੂੰ ਬਾਡੀ ਮਿਲ
ਗੁਰਦਾਸਪੁਰ ਦੇ ਆਰਟੀਓ ਦਫ਼ਤਰ ਵਿੱਚ ਕੈਮਰੇ ਅਤੇ ਸਾਈਟ ਬੰਦ ਹੋਣ ਦੇ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਕਿਹਾ ਕਿ ਕੰਮ ਕਰਵਾਉਣ ਦੇ ਲਈ ਜੋ ਅਪਾਇੰਟਮੈਂਟ ਦਿੱਤੀ ਜਾਂਦੀ ਹੈ, ਜਦੋਂ ਉਹ ਸਮੇਂ ਸਿਰ ਪਹੁੰਚ ਜਾਂਦੇ ਹਨ ਪਰ ਉਹਨਾਂ ਦਾ ਕੰਮ ਨਹੀਂ ਹੁੰਦਾ ਤੇ ਨਾ ਹੀ ਦਫ਼ਤਰ ਵਿੱਚ ਉਹਨਾਂ ਨੂੰ ਕੋਈ ਸਹੀ ਤਰ੍ਹਾਂ ਦੇ ਨਾਲ ਜਾਣਕਾਰੀ ਮੁਹੱਈਆ ਕਰਵਾਉਂਦੇ ਹਨ। ਉਹਨਾਂ ਕਿਹਾ ਹੈ ਕਿ ਆਰਟੀਓ ਦਫ਼ਤਰ ਵਿੱਚ ਉਹਨਾਂ ਦੀ ਖੱਜਲ ਖੁਆਰੀ ਕੀਤੀ ਜਾ ਰਹੀ ਹੈ।
ਜੀਤ ਕੁਮਾਰ ਹੈ ਜੀ। ਮੈਂ ਫੋਟੋ ਕਰਾਉਣ ਨਾਲ ਟਰਾਈ ਦੇਣ ਆਇਆ, ਤੋ ਅਜੇ ਫੋਟੋ ਵਾਲਾ ਸਿਸਟਮ ਬੰਦ ਵਾ ਉਹ ਕਹਿੰਦੇ ਠਹਿਰ ਕੇ ਹੋ ਜਾਏ, ਪਤਾ ਨਹੀਂ ਕਦੋਂ ਖੁੱਲਦਾ ਨੇ ਤੇ ਪਤਾ ਨਹੀਂ ਕਦੋਂ ਖੁੱਲਦਾ।
ਸਵੇਰ ਦਾ ਬੰਦ ਪਿਆ?
ਮੈਂ ਜਦੋਂ ਦਾ ਉਹਦਾ ਬੰਦ ਵਾ। ਮੈਨੂੰ ਫੋਟੋ ਨਹੀਂ ਆਈ, ਘੰਟਾ ਕੁ ਹੋ ਗਿਆ ਮੈਨੂੰ।
ਫੋਟੋ ਨਹੀਂ ਤੁਹਾਡੀ?
ਟਰਾਈ ਟਰਾਈ ਵੀ ਨਹੀਂ ਹੁੰਦੀ?
ਅਜੇ ਟਰਾਈ ਨਹੀਂ।
ਕੀ ਬਣਾਉਣਾ ਸੀ ਆਪਣਾ?
ਮੈਂ ਲਾਇਸੈਂਸ ਬਣਾਉਣਾ ਸੀ ਗੱਡੀ ਦਾ।
ਕਹਿੰਦੇ ਕੀ ਹੋਣਾ?
ਹੈਂ?
ਕਹਿੰਦੇ ਕੀ ਨੇ?
ਕਹਿੰਦੇ ਸਿਸਟਮ ਉਹ ਸਾਈਡ ਬੰਦ ਹੋਈ ਹੈ, ਖੁੱਲਦੀ ਤਾਂ ਤੁਹਾਡੀ ਫੋਟੋ ਹੋਏਗੀ।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਮੈਨੂੰ ਘੰਟਾ ਕੁ ਹੋ ਗਿਆ।
ਬਾਈ ਬੰਦ ਪਿਆ ਸਾਰਾ।
ਟਾਈਮ ਬਾਰਾਂ ਸਾਢੇ ਬਾਰਾਂ ਸਵੇਰ ਦਾ ਹੋ ਕੰਮ ਆ।
ਅਜੇ ਬੰਦ ਪਿਆ ਆ, ਇਹ ਜੀ ਇਦਾਂ ਹੀ ਹੈ, ਅਜੇ ਬੰਦ ਪਈ ਹੈ, ਕਹਿੰਦੇ ਬਾਅਦ ਚ ਖੁੱਲੇ ਦੀ ਫਿਰ ਫੋਟੋ ਹੋਣੀ ਹੈ।
ਅਸ਼ਵਨੀ ਕੁਮਾਰ ਹੈ ਜੀ।
ਕੀ ਦਿੱਕਤ ਆਂਡੀ ਤੇ?
ਮੈਂ ਬੇਟੇ ਦੇ ਲਾਇਸੈਂਸ ਦੀ ਉਹ ਟਰਾਇਲ ਤੋਂ ਆਉਣ ਆਇਆ ਸੀ ਜੀ। ਨੌ ਤੋਂ ਗਿਆਰਾਂ ਵਜੇ ਦਾ ਟਾਈਮ ਹੈ, ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚਾਲੂ ਹੋਏ। ਹੁਣ ਜਸਟ ਮੋਮੈਂਟਲੀ ਚਾਲੂ ਹੋਏ ਨੇ ਜੀ। ਬਹਾਨੇ, ਲਾਈਟ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ। ਹੋਰ ਕੁਛ ਬਹੁਤ ਜ਼ਿਆਦਾ।
ਔਰ ਖੱਜਲ ਖਰਾਬ ਕੀਤਾ ਜਾ ਰਿਹਾ।
ਜਿਹੜਾ ਟਰਾਈ ਲੈ ਰਹੇ ਹੋ, ਕੌਣ ਆ ਬੰਦਾ ਸਰਦਾਰ ਜੀ?
ਉਹ ਤਾਂ ਡਿਪਾਰਟਮੈਂਟ ਦਾ ਕੋਈ ਬੰਦਾ ਹੋਊਗਾ ਜੀ।
ਕੈਮਰੇ ਕਿੰਨਾ ਚਿਰ ਬੰਦ ਰਹੇ? ਤੁਸੀਂ ਪੁੱਛਿਆ ਨੀ ਵੀ ਕਿਉਂ ਬੰਦ ਭਾਈ, ਇੰਨੇ ਵਜੇ ਅਪਾਇੰਟਮੈਂਟ ਪਈ ਹੈ?
ਪੁੱਛਿਆ ਜੀ, ਕੋਈ ਜਵਾਬ ਨਹੀਂ ਆਇਆ।
ਟੈਕਨੀਕਲ ਸੀ, ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ, ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਹੈ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ, ਉਹ within half an hour clear ਹੋ ਜਾਣਗੇ, ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਹਾਂ ਕਿ ਮੇਰਾ ਆਫਿਸ, ਮੈਂ ਅਫੀਸ਼ੀਅਲ ਆਵਰਸ ਦੇ ਵਿੱਚ ਵੀ, ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ। ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਉਹ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ, ਉਹ 'ਤੇ ਢੁਕਵਾਂ ਐਕਸ਼ਨ ਵੀ ਲਿਆ ਜਾਏਗਾ। ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਆਪਾਂ ਥੱਲੇ ਜਾਂਦੇ ਆ, ਸਾਨੂੰ ਕਾਗਜ਼ਾਂ ਵਿੱਚ ਉਲਝਾ ਦਿੱਤਾ ਜਾਂਦਾ ਵੀ ਆਹ ਕਾਗਜ਼ ਨਹੀਂ ਪੂਰੇ, ਆਹ ਕਾਗਜ਼ ਨਹੀਂ ਪੂਰੇ ਹੈਗੇ। ਜਦੋਂ ਏਜੰਟ ਥਰੂ ਆਉਂਦੇ ਆ, ਉਦੋਂ ਕੰਮ ਝੱਟ ਹੋ ਜਾਂਦਾ। ਠੀਕ ਆ।
ਨਹੀਂ, ਐਸਾ ਕੋਈ ਕੇਸ ਜੇ ਤੁਹਾਡੇ ਧਿਆਨ 'ਚ ਹੈ ਤਾਂ ਮੈਨੂੰ ਦੱਸੋ, because ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਅ, ਨਿਯਮਾਂ ਕਾਨੂੰਨਾਂ ਦੇ ਅ, ਦੇ ਅਨੁਸਾਰ ਕੀਤਾ ਜਾਏਗਾ, ਰੂਲਸ ਦੇ ਮੁਤਾਬਿਕ ਕੀਤਾ ਜਾਏਗਾ ਔਰ ਕਿਸੇ ਵੀ ਅਨਆਥੋਰਾਈਜ਼ਡ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ। ਜੇ ਤੁਹਾਡੇ
ਲਾਇਸੈਂਸ ਮੈਡਮ ਜਿਹੜੇ ਬਣ ਰਹੇ ਹੋ, ਬੜੀ ਲੇਟ ਆ ਰਹੇ, ਚਾਰ ਚਾਰ ਪੰਜ ਲਾਇਸੈਂਸ ਨਹੀਂ ਆ ਰਹੇ ਲੋਕਾਂ ਦੇ।
ਚਾਰ ਚਾਰ ਮਹੀਨੇ ਲਾਇਸੈਂਸ ਨਹੀਂ ਆ ਰਹੇ, ਉਹਦੀ ਦਿੱਕਤ ਕੀ ਹੈ?
ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ, ਤੁਸੀਂ ਮੈਨੂੰ ਅਪਰਾਈਜ਼ ਕਰਾ ਦਿਓ। ਜੇ ਉਹਦੇ 'ਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹਨੂੰ।
ਨਹੀਂ, ਜਿਹੜੇ ਲਾਇਸੈਂਸ ਬਣ ਚੁੱਕੇ, ਪਾਸਿੰਗ ਹੋ ਚੁੱਕੇ, ਉਹ ਨਹੀਂ ਹੁੰਦੀ ਕਾਪੀ ਕਰ ਜਿਹੜੀ ਕਾਪੀ।
ਹਾਂ, ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਅ, ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ, ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ। ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ।
ਆਹ ਜਿਹੜੀ ਫੋਟੋ ਖਿੱਚੀ ਹੈ, ਦੇਖੋ ਕਿੰਨਾ ਰਸ਼ ਪਿਆ ਥੱਲੇ, ਫੋਟੋ ਖਿੱਚਣ ਵਾਸਤੇ ਵੀ ਕਰ ਗਈ। ਆਹ ਵੇਖ ਲਓ ਰਸ਼ ਕਿੰਨਾ ਪਿਆ।
ਹਾਂ, ਕਿਉਂਕਿ ਦਿਨੋਂ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਡਿਮਾ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹ ਵੱਧ ਰਹੀਆਂ ਨੇ। ਅਸੀਂ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ, ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ, ਉਹਨਾਂ ਦੀਆਂ ਪਬਲਿਕ ਫੈਸਿਲਿਟੀਜ਼, ਪਬਲਿਕ ਅਮੈਨਿਟੀਜ਼ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਏ।
ਕਦੋਂ ਤੱਕ ਪ੍ਰੋਬਲਮ ਸੋਲਵ ਹੋ ਜਾਏਗੀ?
ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ technical issue C, that has been resolved, ਉਹ ਠੀਕ ਹੋ ਚੁੱਕਾ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।